ਕਬੱਡੀ ਪਾਉਣ ਦੇ ਵਾਸਤੇ ਫਿਰ ਨੌਜਵਾਨ ਵਧਿਆ ਹੋਇਆ। ਮਲਕੀਤ ਅੰਗਰੇਜ਼ ਵਰਗਾ ਸਰੀਰ ਹੈ, ਢਿੱਲਾ ਜਿਹਾ ਇਸ ਨੌਜਵਾਨ ਦਾ। ਜਦੋਂ ਮਲਕੀਤ ਅੰਗਰੇਜ਼ ਖੇਡਿਆ, ਧੀਮਾ ਖੇਡਿਆ, ਗੋਗੀ ਖੇਡਿਆ, ਤੇ ਪਾਸੇ ਕਹਿੰਦੇ ਮਾਨ ਖੇਡਿਆ ਪੀਟਰ ਲਾ ਲਾ ਕੇ ਸੁੱਟਦਾ ਹੋਇਆ ਨੌਜਵਾਨ ਹਰਮੀਤ ਬਹੁਤ ਦੇ ਕੇ ਬਹੁਤ ਸਾਰੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਨੰਬਰ ਧਾਰੀ ਦਾ ਸ਼ਹੀਦ ਭਗਤ ਸਿੰਘ।
ਟਾਵਰ ਇੱਧਰ ਡਾਕਟਰ ਅਮਰ ਸਿੰਘ ਜੀ, ਡਾਕਟਰ ਅਮਰ ਸਿੰਘ ਜੀ ਸਿਆਸਤ ਦੇ ਖੇਤਰ ਦਾ ਬਹੁਤ ਵੱਡਾ ਨਾਮ, ਬਹੁਤ ਵੱਡਾ ਨਾਮ ਹੈ ਸਿਆਸਤ।
ਨੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਮਿੰਟ ਜੀ, ਉਹਨਾਂ ਤੋਂ ਬਾਅਦ ਜਤਿੰਦਰ ਸਿੰਘ ਜੀ ਜੋਗਾ, ਸਰਪੰਚ ਬਲਾਲਾ।
ਵੀ ਕਰਨ ਚੱਲ ਕੇ ਆਏ ਨੇ ਜਿਹੜੇ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਨੇ ਮਾਲਵਾ ਦੇ। ਜ਼ੋਰਦਾਰ ਮਾਰਦੇ ਸਾਡੀਆਂ ਮਾਣਯੋਗ ਤੇ ਸਤਿਕਾਰਯੋਗ ਸ਼ਖਸੀਅਤਾਂ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰ ਰਹੀਆਂ ਨੇ।
ਕਲੱਬ ਧਨੌਰੀ ਤੇ ਨਾਲ ਸਰਹਾਲਾ ਰਣੂਆ, ਇਹ ਫਾਈਨਲ ਮੈਚ ਦੀਆਂ ਟੀਮਾਂ ਆ ਜਾਣਗੀਆਂ। ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਫਾਈਨਲ।
ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵੀਰਾਂ ਨੇ ਜਾਣਕਾਰੀ ਚ ਵਾਧਾ ਕੀਤਾ।
ਵੱਡੇ ਪ੍ਰਮੋਟਰ ਨੇ ਖੇਡ ਕਬੱਡੀ ਦੇ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ।
ਸਾਰੇ ਰਾਹ ਬੰਦ ਕਰਦਾ ਹੋਇਆ ਇਹ ਨੌਜਵਾਨ ਜਾਫੀ। ਇਸ ਸਮੇਂ ਆਪਾਂ ਵੇਖਦੇ ਹਾਂ ਵੀ ਬਹੁਤ ਹੀ ਚੋਟੀ ਦੀ ਟੱਕਰ ਇਸ ਸਮੇਂ ਲੱਗਿਆ ਹੋਇਆ ਜੱਫਾ ਹੈ। ਆਹ ਸਾਹਮਣੇ ਲੱਗਦਾ ਹੋਇਆ ਜੱਫਾ, ਇਹ ਹੈ ਨੌਜਵਾਨ ਕਹਿੰਦੇ ਕੁੱਕੂ।
ਨਹੀਂ, ਬਹੁਤ ਅੱਛਾ ਲੱਗ ਰਿਹਾ ਜੀ। ਇਹ ਮਾਲਵੇ ਦਾ ਸਭ ਤੋਂ ਵੱਡਾ ਖੇਡ ਮੇਲਾ ਵਾ, ਟੂਰਨਾਮੈਂਟ ਆ, ਐਨ ਆਰ ਆਈ ਭਰਾ ਮਿਲ ਕੇ ਕਰਾਉਂਦੇ ਆ ਸਾਰੇ ਲੋਕ, ਤੇ ਮੈਂ ਤਾਂ ਵਧਾਈ ਦੇਣਾ ਚਾਹੁੰਦਾ। ਬਹੁਤ ਵਧੀਆ ਗੇਮ ਚੱਲ ਰਹੀ ਆ ਕਿ ਸਪੋਰਟਸ ਨੂੰ ਜਿਹੜਾ ਅੱਗੇ ਵਧਾਉਣ ਦਾ ਕੰਮ ਕਰ ਰਹੇ ਆ, ਨੌਜਵਾਨਾਂ ਨੂੰ ਗਰਾਊਂਡ 'ਚ ਲਿਆਉਣ ਦਾ ਕੰਮ ਕਰਦੇ ਆ। ਮੈਂ ਸਮਝਦਾ ਇਹ ਬਹੁਤ ਵੱਡੀ ਸਮਾਜ ਸੇਵਾ, ਮੈਂ ਇਹਨੂੰ ਐਪਰੀਸ਼ੀਏਟ ਕਰਦਾ ਔਰ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ ਐਨ ਆਰ I ਦਾ, ਕਿ ਬਹੁਤ ਵਧੀਆ ਸਮਾਜਿਕ ਯੋਗਦਾਨ ਇਹ ਦੇ ਰਹੇ ਨੇ ਔਰ ਇਸੇ ਤਰ੍ਹਾਂ ਹੀ ਨੌਜਵਾਨ ਪੀੜ੍ਹੀ ਨੂੰ ਇਹ ਠੀਕ ਸੇਧ ਦਿੰਦੇ ਰਹਿਣ ਤਾਂ ਜੋ ਨਸ਼ਿਆਂ ਤੋਂ, ਹੋਰ ਮਾੜੇ ਕੰਮਾਂ ਤੋਂ ਬਚਣ ਔਰ ਠੀਕ ਸਮਾਜ ਦਾ ਤਰੱਕੀ ਲਈ ਯੋਗਦਾਨ ਪਾਉਣ।
ਇਹ ਜੋ ਟੂਰਨਾਮੈਂਟ ਆ ਜੀ, ਸਾਡੇ ਸਵਰਗੀ ਜਸਦੇਵ ਸਿੰਘ ਗੋਲਾ ਯੂ ਐਸ ਏ, ਜੋ ਸਾਨੂੰ ਸਦੀਵੀ ਵਿਛੋੜਾ ਦੇ ਗਏ, ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਸੀ ਜੀ। ਇਹ ਟੂਰਨਾਮੈਂਟ ਦੇ ਵਿੱਚ ਜੀ ਸਾਰੇ ਤੁਹਾਨੂੰ ਪਤਾ ਬਾਹਰੋਂ ਐਨ ਆਰ I ਭਾਈ ਆਪਣੇ ਆ ਕੇ, ਕੈਨੇਡਾ, ਅਮਰੀਕਾ, ਬਾਕੀ ਸਾਰੀਆਂ ਕੰਟਰੀਆਂ ਤੋਂ ਆ ਕੇ ਵੱਡਾ ਸਹਿਯੋਗ ਐਨ ਆਰ I ਭਾਈਆਂ ਦਾ ਹੁੰਦਾ ਅਤੇ ਬਾਕੀ ਸਾਰੇ ਇਲਾਕਾ ਨਿਵਾਸੀ, ਪਿੰਡ ਨਗਰ ਪੰਚਾਇਤ ਬੌਂਦਲੀ, ਮਾਲਵਾ ਕਾਲਜ ਐਸੋਸੀਏਸ਼ਨ, ਆਪਣੇ ਚਾ ਕਾਲਜ ਦੀ ਐਸੋਸੀਏਸ਼ਨ ਆ ਜਿਹੜੀ, ਇਹਨਾਂ ਦਾ ਸਹਿਯੋਗ ਸਾਨੂੰ ਜੀ, ਸਾਰੇ ਇਲਾਕੇ ਦਾ ਸਹਿਯੋਗ ਆ। ਸਾਰੇ ਜਿੰਨੇ ਹੁਣ ਸਾਡੇ ਸੱਦੇ ਪੱਤਰ ਤੇ ਇੱਥੇ ਵੀ ਆਈ ਪੀ ਪਹੁੰਚੇ ਨੇ, ਕੋਈ ਪਾਰਟੀ ਇਹੋ ਜਿਹੀ ਨਹੀਂ ਜਿਹਦਾ ਨਹੀਂ ਸਾਡੇ ਕੋਲ ਪਹੁੰਚਿਆ ਜੀ। ਕਾਂਗਰਸ ਦੇ ਨੁਮਾਇੰਦੇ ਵੀ ਪਹੁੰਚੇ ਨੇ, ਆਪ ਦੇ ਵੀ ਪਹੁੰਚੇ ਨੇ। ਜਿਹੜੀ ਮੈਂ ਤੁਹਾਨੂੰ ਕਹਿੰਦਾ ਵੀ ਸਾਰੇ ਸਾਡੇ ਕੋਲ ਸਾਰੇ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਆ। ਸਭ ਤੋਂ ਵੱਡਾ ਦਰਸ਼ਕ ਭਰਾ ਜੀ ਜਿਹੜੇ ਸਾਡਾ ਵੱਧ ਚੜ੍ਹ ਕੇ ਹਰ ਸਾਲ ਸਹਿਯੋਗ ਦਿੰਦੇ ਨੇ, ਉਹਨਾਂ ਦਾ, ਜਿਹੜੇ ਸਾਡੇ ਸਹਿਯੋਗੀ ਸੱਜਣ ਨੇ, ਐਨ ਆਰ I ਭਾਈ ਨੇ ਜਾਂ ਜੋ ਵੀ ਕਿਸੇ ਤਿਲ ਫੁੱਲ ਦੀ ਸਾਡੇ ਨਾਲ ਸਹਾਇਤਾ ਕਰਦੇ ਨੇ, ਸਾਰਿਆਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਸਪੈਸ਼ਲ ਤੁਹਾਡੇ ਮੀਡੀਆ ਭਰਾ ਦੇ ਜਿੰਨਿਆਂ ਨੇ ਸਾਡਾ ਸਾਥ ਇਸ ਵਾਰ ਦਿੱਤਾ। ਮੈਂ ਅੱਗੇ ਤੋਂ ਵੀ ਰੱਖਦੇ ਹਾਂ ਅਸੀਂ ਆਸ ਵੀ ਇੱਦਾਂ ਹੀ ਸਾਡਾ ਸਾਰੇ ਜਣੇ ਸਾਥ ਦੇਣਗੇ। ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ, ਤੀਸਰਾ ਦਿਨ ਅੱਜ ਟੂਰਨਾਮੈਂਟ ਦਾ?
ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ। ਸਾਡਾ ਇੱਕ ਦੋ ਤਿੰਨ ਤਰੀਕ ਦਾ ਸੀਗਾ ਜੀ ਮੈਚ। ਪਹਿਲਾਂ ਪੈਂਤੀ, ਪੰਤਾਲੀ ਇੱਕ ਤਰੀਕ ਨੂੰ ਤੇ ਪਚਵੰਜਾ ਹੋਈ। ਕੱਲ੍ਹ ਅਕੈਡਮੀਆਂ ਦੇ ਹੋਏ, ਰਾ- ਰਾੜਾ ਸਾਹਿਬ ਤੇ ਮਲੇਰਕੋਟਲਾ ਲੁਧਿਆਣਾ ਫੈਡਰੇਸ਼ਨ ਦੇ ਉਹ 'ਚ।